Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਆਪਣੇ YouTube channel ਤੇ Facebook page ਦੇ ਉੱਤੇ। ਤੇ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਦੀਆਂ ਜੋ ਤੁਸੀਂ ਅਫੀਸ਼ੀਅਲ ਵੀਡੀਓਜ਼ ਤੁਸੀਂ ਸਾਡੇ YouTube ਤੇ ਵੇਖਦੇ ਹੋ, ਸ਼ੋਰਟਸ ਵੇਖਦੇ ਹੋ, ਬੜੇ ਚੜ੍ਹਦੀ ਕਲਾ ਵਾਲੇ ਸ਼ੋਰਟਸ ਤੁਹਾਡੇ ਨਾਲ ਸਾਂਝ ਪਾਉਂਦੇ ਰਹਿੰਦੇ ਆ। ਤੇ ਆਪ ਜੀ ਨੂੰ ਪਤਾ ਹੀ ਹੈ ਜੀ, ਪਿਛਲੇ ਦਿਨ ਜੋ ਟਾਂਡੇ ਵਿਖੇ ਬਹੁਤ ਵੱਡਾ ਮੁਕਾਬਲਾ ਸਾਡੇ ਵੀਰ ਬਿਕਰਮਜੀਤ ਸਿੰਘ ਵਿੱਕੀ, ਜਿਹਨਾਂ ਨੂੰ ਤੁਸੀਂ ਬੋਡੀ ਬਿਲਡਰ ਨੇ ਜਿਹੜੇ ਮੈਂ ਅਮਰੀਕਾ ਤੋਂ, ਤੇ ਉਹਨਾਂ ਵੱਲੋਂ ਬਹੁਤ ਵੱਡਾ ਮੁਕਾਬਲਾ ਕਰਾਇਆ ਗਿਆ, ਜਿਹਦੇ ਵਿੱਚ ਰੈਸਲਿੰਗ, ਜਿਹਦੇ ਵਿੱਚ ਕੁਸ਼ਤੀਆਂ ਤੇ ਘੋ ਘੋਲਾਂ ਹੋਈਆਂ ਤੇ ਗੱਤਕੇ ਦੇ ਮੁਕਾਬਲੇ ਵੱਡੇ ਲੈਵਲ ਤੇ ਹੋਏ। ਤੇ ਆਪ ਜੀ ਨੂੰ ਪਤਾ ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਨੇ ਫਸਟ ਪ੍ਰਾਈਜ਼ ਇੱਕ ਲੱਖ ਰੁਪਈਆ ਜਿੱਤਿਆ ਤੇ ਗੱਤਕੇ ਦੇ ਵਿੱਚ ਚੜ੍ਹਦੀ ਕਲਾ ਦੇ ਪ੍ਰਦਰਸ਼ਨ ਕਰਕੇ। ਤੇ ਅੱਜ ਉਹਦੀ ਖੁਸ਼ੀ ਦੇ ਵਿੱਚ ਆਪਾਂ ਇੱਥੇ ਥੋੜਾ Celebretion ਕਰ ਰਹੇ ਹਾਂ ਤੇ ਆਪ ਜੀ ਨੂੰ ਵਲੋਗ ਨਾਲ ਜੋੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਤੇਰੇ। ਕੈਮਰਾ ਮੈਂ ਸਾਰੇ ਪਾਸੇ ਘੁਮਾਇਆ ਤੇ ਇਹ ਰਹਿ ਗਿਆ ਸੀਗਾ, ਕਹਿੰਦਾ ਮੇਰੇ ਬਾਰੇ ਵੀ ਉਸਤਾਦ ਜੀ ਘੁਮਾ ਲੈਂਦੇ ਕੈਮਰਾ, ਇਸ ਕਰਕੇ ਦੁਬਾਰਾ ਵੀਡੀਓ ਐਡ ਕੀਤੀ ਜੀ ਇਹਦੇ ਵਿੱਚ। ਹੈਂ ਲਓ ਜੀ, ਹੁਣ ਕੇਕ ਚਟਕਾਇਆ ਜਾਣਾ ਜੀ। ਹੈ ਕਾਕੇ, ਕੇਕ ਚਟਕਾਣਾ? ਆਇਓ ਬਾਬਾ ਜੀ। ਹਾਂ, ਸਾਡੀ ਫੌਜ ਜਿਹੜੀ ਹੈ ਲਾਈਵ ਵੀ ਜੁੜੀ ਹੋਈ ਹੈ।
ਕਿਰਪਾਨ ਵੱਡੀ ਲਿਆ।
ਤੇ ਆਹ ਹੈਗਾ ਆਪਣੇ ਕੋਲ ਖੁਖਰੀ, ਖੁਖਰੀ ਦੇ ਨਾਲ ਕੱਟਿਆ ਜਾਏਗਾ ਜੀ, ਖੁਖਰੀ ਦੇ ਨਾਲ।
ਕਿਹਾ ਤੇ ਹਾਂਜੀ।
ਆ ਵੇਖੋ,
ਆਇਓ ਬਾਬਾ ਜੀ।
ਆ ਜਾਓ ਸੰਤ ਜੀ, ਆ ਜਾਓ।
ਹਾਂ ਬਸ ਉਰੇ ਆ ਫੌਜੀ, ਉਰੇ ਆ ਪੁੱਤ।
ਨਿਹਾਲ ਹੋ ਜਾਵੇ, ਲੜਦੀਆਂ ਫੌਜਾਂ ਦੇ ਮਨ ਨੂੰ ਭਾਵੇ। ਇਹ ਤਾਂ ਐਵੇਂ ਕੱਟਿਆ ਜਾ ਰਿਹਾ ਜੀ, ਸਾਰੀ ਫੌਜ ਜਿਹੜੀ ਹੈ ਛਕ ਲੇਗੀ ਨਾਲ ਨਾਲ। ਘੁਮਾ ਦੇ ਕਾਕੇ, ਕੀ ਗਿਆ। ਵਾਹ, ਲੋ ਜੀ, ਝਟਕਾ ਦਿੱਤਾ ਗਿਆ ਜੀ, ਲਾਲ ਹੋਇਆ। ਓਏ ਓਏ, ਆ ਵੇਖੋ ਜੀ, ਵਾਹ ਜੀ ਵਾਹ, ਕੀ ਬਾਤ ਹੈ ਜੀ। ਫੂਕ
ਉਹ ਲਾਈਵ ਚੱਲਦਾ ਪਿੱਛੇ ਹੱਥ ਲਾ ਪੈ ਗਈ ਜੀ।
ਲੋ ਜੀ, ਵੇਖੋ, ਇੱਕ ਇੱਕ ਕਰਕੇ ਸਾਰਿਆਂ ਨੇ ਪੀਸ ਚੱਕਣਾ ਵੀ ਗਾਹ ਨਹੀਂ ਪਾਉਣਾ ਹੁੰਦਾ। ਗਿਣ ਲਓ ਸਾਰੇ ਕਿੰਨੇ ਸੀ, ਕਿੰਨੇ ਸਿੰਘ ਆਪਾਂ।
ਬਾਬਾ ਸਮੋਸੇ ਖਾ ਲਓ ਯਾਰ।
ਸਮੋਸੇ ਵੀ ਆਏ ਜੀ। ਆਪਾਂ ਸਾਰੀ ਫੌਜ ਨੇ ਸਾਰਿਆਂ ਨੇ ਇਕੱਠੇ ਕਰਕੇ ਮਾਇਆ ਜਿਹੜਾ ਦਸਵੰਧ ਉਹ ਆਪਾਂ ਹਰ ਵਾਰੀ ਕਰਦੇ ਰਹੇ, ਰੋਜ਼ ਕੋਈ ਨਾ ਕੋਈ ਪਾਰਟੀ ਹੁੰਦੀ ਹੈ।
ਬਾਬੇ।
ਤੇ ਅੱਜ ਮਤਲਬ ਕਿ ਵੱਡੀ ਖੁਸ਼ੀ ਹੈ ਤੇ ਵੱਡੇ ਨਾਮ ਹੈ, ਸਾਨੂੰ ਬੜੀ ਖੁਸ਼ੀ ਹੈ ਵੀ ਸਾਡਾ ਗੱਤਕਾ ਤਰੱਕੀਆਂ ਤੇ ਜਾ ਰਿਹਾ। ਪਾਤਸ਼ਾਹ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਲਓ ਜੀ, ਫੋਟੋ
ਮੈਂ ਕੱਟੋ ਹੁਣ ਫਿਰ ਕੇਕ ਤੇ।
ਸਮੋਸੇ ਵਿਖਾਓ, ਸਮੋਸੇ, ਕੋਲਡ ਡਰਿੰਕ ਵੇਖੋ। ਲਿਆ ਸਾਹਿਬ, ਲਓ ਜੀ, ਕੇਕ
ਕਰਕੇ ਨਹੀਂ ਮੰਨੇ ਹੈ ਤਾਂ ਹੈ।
ਟੁਕੜੇ ਟੁਕੜੇ ਕਰ ਦਿੱਤਾ ਗਿਆ ਤੇ ਆਪਣਾ ਲਓ ਜੀ ਸਮੋਸਿਆਂ ਦੀ Party, cold drink cold drink ਜੋ ਹੁੰਦੀ ਹੈ ਖਰਾਬ ਹੀ ਹੈ, ਛੇਤੀ ਖਰਾਬ ਨਹੀਂ ਕਰਦੀ ਕੋਈ ਵੀ ਚੀਜ਼। ਆ ਮੈਂ ਆ, ਸਾਡਾ ਫੌਜੀ ਸਾਹਿਬ ਕਿੱਥੇ ਹੈ? ਫੌਜੀ ਸਿੰਘ, ਉਹ ਵਾਹ ਜੀ ਵਾਹ, ਸਾਡਾ ਸਭ ਤੋਂ ਘੈਂਟ ਸਿੰਘ ਤੇ ਪਿਆਰਾ ਸਿੰਘ ਹੈ ਨਾ ਫੌਜੀ ਸਾਹਿਬ। ਕਿੱਦਾਂ ਇਹਨੂੰ ਇੰਸਟਾ ਤੇ ਸਾਰੇ ਅ, ਅ, ਕਿਹੜਾ ਤੇਰਾ ਸਮਰਾਟ ਹੈ ਨਾ, ਤੇਰਾ ਸਮਰਾਟ ਵੀਰ ਦੀ ਆਈਡੀ ਹੈ ਤੇ ਤੁਸੀਂ ਪਤਾ ਤੁਹਾਨੂੰ ਚੜ੍ਹਦੀ ਕਲਾ ਵਾਲੇ ਪ੍ਰਦਰਸ਼ਨ ਦਿਖਾਉਂਦਾ ਹੈ ਨਾ। ਇੱਕ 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 ਚੌਂਕ ਤੇ ਦਸ ਦਸ ਪੰਦਰਾਂ ਪੰਦਰਾਂ ਗੇਮਾਂ ਇਕੱਲਾ ਹੀ ਖਿੱਚ ਜਾਂਦਾ। ਕਿਆ ਬਾਤ ਹੈ ਜੀ। ਸਾਰੀ ਫੌਜ ਨੂੰ ਤੁਸੀਂ ਜਾਣਦੇ ਹੀ ਹੋ, ਬਹੁਤ ਮਿਹਨਤ ਕਰਦੇ ਜੀ ਇਸ ਅਖਾੜੇ ਦੇ ਵਿੱਚ। ਤੇ ਇੱਥੇ ਆਪਣੇ ਪਹਿਲਾਂ ਸ਼ਸਤਰ ਲੱਗੇ ਸੀਗੇ, ਹੁਣ ਸ਼ਸਤਰਾਂ ਦੀ ਅਰਦਾਸ ਕਰਕੇ ਸ਼ਸਤਰ ਹੁਣ ਸੰਤੋਖ ਦਿੱਤੇ ਗਏ ਆ ਤੇ ਉਸ ਤੋਂ ਬਾਅਦ ਪਾਰਟੀ ਚੱਲ ਰਹੀ ਹੈ ਜੀ।
ਆਹ ਪਲੇਟ ਨਹੀਂ ਹੈਗੀ ਹੋਰ।
ਅੱਛਾ, ਆਹ ਵੇਖ ਲਓ ਜੀ, ਮੇਰੀ ਮੇਰੇ ਗਲਾਸ ਚੋਂ ਕੋਕ ਆਪਣੇ ਗਲਾਸ ਚ ਪਾ ਕੇ ਤੇ ਮੈਨੂੰ ਕਹਿੰਦਾ ਭਾਜੀ ਤੁਸੀਂ ਰੀਅਲ ਜੂਸ ਪੀਓ। ਬਾਏ ਸਿੰਘ, ਧੰਨਵਾਦ। ਉਸਤਾਦ ਦਾ ਧਿਆਨ ਰੱਖਦੇ ਆ, ਨਵੀਂ ਚੀਜ਼ਾਂ ਕਹਿੰਦਾ।
Cold drink.
ਮੈਂ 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 ਵੇਖ ਲੈ, ਮੇਰੇ ਵਾਸਤੇ ਛੱਡ ਦੇ, ਮੇਰੇ ਵਾਸਤੇ ਛੱਡ ਦੇ, ਮੇਰਾ ਭਰਾ ਨਹੀਂ। ਆਹ ਵਾਹ ਜੀ ਵਾਹ, ਕੇਕ ਬਹੁਤ ਵਧੀਆ ਲਿਆਂਦਾ ਜੀ ਸਿੰਘਾਂ ਨੇ, ਟੇਸਟੀ ਬਹੁਤ ਆ, ਪਰ ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੋਈ ਹੈ ਜੇ ਦੱਸ ਹੀ ਸਕਦੇ ਇਹ ਤੁਸੀਂ ਟੇਸਟ ਕਰਿਓ। ਤੇ ਉਹ ਮੈਂ ਪਤਾ ਨਹੀਂ ਕੇਕ ਦਾ ਨਾਂ ਕੀ ਆ।
ਅੱਗੇ ਬਾਈ ਯਾਰ।
ਹਾਂਜੀ, ਹੋ ਜਥੇਦਾਰ ਜੀ, ਕੀ ਨਾਂ ਦਾ? ਆਗਮ, ਓ ਆਗਮ, ਇੱਧਰ ਇੱਧਰ ਇੱਧਰ। ਪਾਰਟੀ ਖਾ ਰਹੇ, ਪਾਰਟੀ ਚੱਲ ਰਹੀ ਅੱਜ ਹੈ? ਕਾਹਦੀ ਸੀ ਪਾਰਟੀ ਅੱਜ?
ਅੱਜ ਉਹ ਨਾਮ ਤੇ ਪਾਰਟੀ ਦੀ।
ਆਏ ਹਾਏ, ਸਾਡੀ ਸਭ ਤੋਂ ਨਿੱਕੀ ਫੌਜ ਹੈ ਖਾੜੇ ਦੀ। ਹਾਂ, ਇੱਥੇ ਕਿੰਨਾ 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 ਨਾਮ ਸੀ?
ਇੱਕ ਲੱਖ ਰੁਪਏ ਦਾ। ਹਾਂਜੀ।
ਕਿੰਨਾ ਨਾਮ ਸੀ?
ਕਿਹਦਾ?
ਹੁਣ ਆਪਾਂ ਜਿਹੜਾ ਨਾਮ ਜਿੱਤੇ ਲੈ, ਕਿੰਨਾ ਪ੍ਰਾਈਸ ਸੀ ਉਹ?
ਇੱਕ ਲੱਖ।
ਓ ਵੈਰੀ ਗੁੱਡ, ਕਿਆ ਬਾਤ ਹੈ। ਸਾਡੇ ਛੋਟੇ ਭਚੰਗੀ ਨੂੰ ਵੀ ਪਤਾ, ਵੇਖ ਲਓ। ਇਹ ਸਭ ਤੋਂ ਨਿੱਕੀ ਫੌਜ ਆ ਸਾਡੀ। ਉਸ ਤੋਂ ਬਾਅਦ ਇਸ ਤੋਂ ਵੱਡੀ ਜਿਹੜੀ ਫੌਜ ਆ ਉਹ ਯੁੱਧਵੀਰ ਸਿੰਘ ਆ ਤੇ ਇਸ ਤੋਂ ਬਾਅਦ ਵੱਡੇ ਵੱਡੇ ਬਹੁਤ ਨੇ। ਆ ਵੀ ਭਤੀਜ ਹੈ ਜੀ ਪਰਮਿੰਦਰ ਸਿੰਘ ਦਾ।